ਕਾਗਜ਼ ਦੀ ਹੈ ਕਿਸ਼ਤੀ ਮੇਰੀ, ਕਾਗਜ਼ ਦੀ ਪਤਵਾਰ, ਚਾਰ ਚੁਫੇਰੇ ਅੱਗ ਦਾ ਦਰਿਆ, ਮੈਂ ਦਰਿਆ ਵਿਚਕਾਰ। ਮੇਰੇ ਲਈ ਨਾ ਖੇਚਲ ਕਰ ਤੂੰ, ਇਹ ਮੇਰੇ ਲਈ ਮਿੱਟੀ। ਮੇਰੇ ਲਈ ਨਾ ਖੇਚਲ ਕਰ ਤੂੰ, ਇਹ ਮੇਰੇ ਲਈ ਮਿੱਟੀ। ਮੈਂ ਨਾ ਲੋਚਾਂ ਸੋਨਾ ਚਾਂਦੀ, ਮੈਂ ਲੋਚਾਂ ਸਤਿਕਾਰ। ਪਹਿਲਾਂ ਬੀ ਐਸ ਸੀ ਮੈਡੀਕਲ ਕੀਤੀ ਹੋਈ ਸੀ, ਪਰ ਬੀ ਐਸ ਸੀ ਮੈਡੀਕਲ ਕਰਦਿਆਂ ਕਰਦਿਆਂ ਮੇਰਾ ਨਾਲ ਦੇ ਨਾਲ ਸ਼ੌਂਕ ਜਿਹੜਾ ਸੀ ਉਹ ਸਾਹਿਤ ਪੜ੍ਹਨ ਵੱਲ ਲੱਗਾ, ਲਿਟਰੇਚਰ ਪੜ੍ਹਨ ਵੱਲ ਲੱਗਾ। ਜਿੱਦਾਂ ਰੁੱਖ 'ਤੇ ਹਿਲਦਾ ਪੱਤਾ ਜਾਂ ਪੱਤੇ 'ਤੇ ਪਾਣੀ, ਜਿੱਦਾਂ ਰੁੱਖ 'ਤੇ ਹਿਲਦਾ ਪੱਤਾ ਜਾਂ ਪੱਤੇ 'ਤੇ ਪਾਣੀ, ਤੇਰੀ ਹਸਤੀ ਅੱਗੇ ਮੇਰਾ ਇੰਨਾ ਕੁ ਕਿਰਦਾਰ। ਮੇਰੇ ਲਈ ਨਾ ਖੇਚਲ ਕਰ ਤੂੰ, ਇਹ ਮੇਰੇ ਲਈ ਮਿੱਟੀ। ਮੈਂ ਨਾ ਲੋਚਾਂ ਸੋਨਾ ਚਾਂਦੀ, ਮੈਂ ਲੋਚਾਂ ਸਤਿਕਾਰ।
ਕਿਤਾਬੀ ਕੀੜਾ ਜੇ ਬਣਦੇ ਨੇ ਤਾਂ ਉਹਨਾਂ ਨੂੰ ਇਹ ਹੁੰਦਾ ਵੀ ਸਾਨੂੰ ਇਹ ਤੋਂ ਕੁਝ ਮਿਲ ਜੇ, ਅਸੀਂ ਨੌਕਰੀ ਕਰ ਲਈਏ, ਅਸੀਂ ਇੰਨਾ ਕਮਾ ਲਈਏ। ਪਰ ਤੁਸੀਂ ਸਾਹਿਤ ਨਾਲ ਜੁੜੇ, ਜਿੰਨੇ ਸ਼ਾਇਦ ਤੁਹਾਨੂੰ ਗਿਆਨ ਤਾਂ ਦੇਣਾ ਹੀ ਸੀ, ਪਰ ਪੰਜਾਬੀ ਮਾਂ ਬੋਲੀ ਨਾਲ
ਜਿਹੜਾ ਮੈਂ ਆਪਣਾ ਵੀਕਐਂਡ ਜਿਹੜਾ ਟਾਈਮ ਸੀਗਾ ਉਹਨੂੰ ਜਿਹੜਾ ਕਵਰ ਕਰਦੀ ਸੀ, ਉਹ ਲਿਟਰੇਚਰ ਨੂੰ ਪੜ੍ਹ ਕੇ ਕਰਦੀ ਸੀ। ਅਤੇ ਇਸ ਤਰੀਕੇ ਦੇ ਨਾਲ ਜਦੋਂ ਕੋਈ ਲੈਕਚਰ ਜਿਹੜਾ ਮੇਰਾ ਮਿਸ ਹੋਣਾ, ਕੋਈ ਟੀਚਰ ਨਾ ਆਉਣਾ, ਮੈਂ ਲਾਇਬ੍ਰੇਰੀ ਚਲੇ ਜਾਣਾ, ਲਾਇਬ੍ਰੇਰੀ ਜਾ ਕੇ।
ਬੜਾ ਪਿਆਰ ਹੋਣਾ ਲਾਇਬ੍ਰੇਰੀ ਦੇ ਨਾਲ ਤਾਂ।
ਹਾਂ, ਲਾਇਬ੍ਰੇਰੀ ਨਾਲ ਬਹੁਤ ਪਿਆਰ ਲੱਗਦਾ।
ਲੇਖਕ, ਇੱਕ ਰਾਈਟਰ ਜਾਂ ਇੱਕ ਸ਼ੇਰੋ ਸ਼ਾਇਰੀ ਲਿਖਣ ਵਾਲਾ, ਉਸ ਦੇ ਲਈ ਤਾਂ ਮੈਨੂੰ ਲੱਗਦਾ ਕਿਤਾਬਾਂ ਦੀ ਖੁਸ਼ਬੂ ਇੱਕ ਨਸ਼ੇ ਦੇ ਬਰਾਬਰ ਹੈ ਜੋ ਕਦੇ ਛੁੱਟਣ ਵਾਲਾ।
ਇਹ ਓਬਵੀਅਸ ਹੈ ਕਿ ਜਦੋਂ ਇਨਸਾਨ ਦੇ ਅੰਦਰ ਕੋਈ ਨਾ ਕੋਈ ਖਿਆਲ ਜਿਹੜਾ ਵਾ ਉਹ ਪਨਪਣ ਲੱਗ ਜਾਂਦਾ ਹੈ ਅਤੇ ਉਹਦੇ ਅੰਦਰ ਉਹ ਚੀਜ਼ ਵੀ ਜਿਹੜਾ ਜਨਮ ਲੈਣਾ ਸ਼ੁਰੂ ਕਰ ਦਿੰਦੀ ਹੈ।
ਜੀ,
ਉਸੇ ਤਰ੍ਹਾਂ ਹੀ ਮੇਰੇ ਅੰਦਰ ਵੀ ਕਵਿਤਾ ਨੇ ਜਨਮ ਲੈ ਲਿਆ।
ਬਹੁਤ ਖੂਬ। ਸਤਕਾਰ, ਰਿਸਪੈਕਟ ਜੋ ਹਰ ਕੋਈ ਭਾਲਦਾ ਹੈ, ਪੈਸਾ ਫੇਮ ਸਭ ਦੇ ਕੋਲ ਆ ਜਾਂਦਾ ਹੈ। ਜੇ ਕਹਿ ਲਓ ਨਾ ਵੀ ਪੈਸੇ ਦੇ ਨਾਲ ਤੁਸੀਂ ਸਤਕਾਰ ਭਾਲ ਸਕਦੇ ਹੋ, ਬੇਸ਼ੱਕ ਕੁਝ ਚਿਰ ਵਾਸਤੇ ਤੁਹਾਡੇ ਸਾਹਮਣੇ ਤੁਹਾਡੇ ਮੂੰਹ ਤੇ ਤੁਹਾਡੇ ਲਈ ਸਤਕਾਰ ਹੋ ਜਾਏਗਾ, ਪਿੱਠ ਪਿੱਛੇ ਤੁਹਾਡਾ ਕੋਈ ਸਤਕਾਰ ਨਹੀਂ ਕਰੇਗਾ। ਪਰ ਜੋ ਅਸਲੀ ਜ਼ਿੰਦਗੀ ਹੈ ਨਾ ਸਾਡੀ, ਰਿਸਪੈਕਟ ਤੋਂ ਬਿਨਾਂ ਨਹੀਂ ਚੱਲ ਸਕਦੀ। ਬਹੁਤ ਸੋਹਣਾ ਜਿਹੜਾ ਤੁਸੀਂ ਖੁਦ ਲਿਖ ਕੇ ਸੁਰਜੀਤ ਪਾਤਰ ਸਰ ਨੂੰ ਸੁਣਾਇਆ, ਕੀ ਐਪਰੀਸੀਏਸ਼ਨ ਮਿਲੀ ਸੀਗੀ?
ਉਹਨਾਂ ਨੇ ਬਹੁਤ ਉਸ ਉਸ ਸਮੇਂ ਮੈਂ ਤਰੰਨੁਮ 'ਚ ਗਾ ਕੇ, ਮਤਲਬ ਕਿ ਗਾ ਕੇ ਪੇਸ਼ ਕੀਤੀ ਸੀ, ਤਾਂ ਉਹਨਾਂ ਨੇ ਮੈਨੂੰ ਇਹ ਵੀ ਸ਼ਾਬਾਸ਼ੀ ਦਿੱਤੀ ਕਿ ਤੇਰਾ ਤਰੰਨੁਮ ਬਹੁਤ ਸੋਹਣਾ ਅਤੇ ਕਵਿਤਾ ਦੇ ਗਜ਼ਲ ਦੇ ਬਾਰੇ ਵੀ ਉਹਨਾਂ ਨੇ ਕਿਹਾ ਕਿ ਤੂੰ ਬਹੁਤ ਸੋਹਣਾ ਲਿਖਦੀ ਹੈ।
ਜੀ
ਅਤੇ ਉਹ ਜਿਹੜੀ ਮੈਨੂੰ ਉਹਨਾਂ ਦੀ ਜਿਹੜੇ ਸ਼ਬਦ ਸੀ ਉਹ ਉਸ ਨੇ ਮੈਨੂੰ ਬਹੁਤ ਹੱਲਾਸ਼ੇਰੀ ਦਿੱਤੀ ਕਿ ਹੋਰ ਵੀ ਸਾਹਿਤ ਪੜ੍ਹਾਂ ਤਾਂ ਜੋ ਹੋਰ ਨਵਾਂ ਸਿੱਖਾਂ ਅਤੇ ਹੋਰ ਨਵਾਂ ਲਿਖ ਸਕਾਂ।
ਜੀ, ਜਿਵੇਂ ਜੋਬਨ ਤੁਸੀਂ ਪੜ੍ਹਾਉਂਦੇ ਹੋ, ਕਲਾਸਿਸ ਜਿਵੇਂ ਲੈਂਦੇ ਹੋ, ਤਾਂ ਉਹਦੇ ਵਿੱਚ ਮੈਨੂੰ ਲੱਗਦਾ ਥੋੜ੍ਹਾ ਸਟਾਈਲ ਵੀ ਚੇਂਜ ਹੁੰਦਾ ਹੋਵੇਗਾ। ਜੋ ਤੁਸੀਂ ਪੜ੍ਹਾਉਂਦੇ ਹੋ, ਤੁਹਾਡੇ ਮਨ ਦੇ ਵਿੱਚ ਕੁਛ ਆਉਂਦਾ, ਤੁਸੀਂ ਬੱਚਿਆਂ ਨਾਲ ਸਾਂਝਾ ਕਰਦੇ ਹੋ, ਬੱਚਿਆਂ ਦਾ ਵੀ ਇੰਟਰਸਟ ਇਸ ਚੀਜ਼ ਦੇ ਵਿੱਚ ਜਾਗਦਾ ਹੋਵੇਗਾ।
ਹਾਂਜੀ, ਜਦੋਂ ਮੈਂ ਉਹਨਾਂ ਨੂੰ ਪੜ੍ਹਾਉਂਦੀ ਹਾਂ, ਅਕਸਰ ਜਦੋਂ ਕਿਤਾਬਾਂ ਦੀਆਂ ਗੱਲਾਂ ਕਰਦੀ ਹਾਂ ਜਾਂ ਹੋਰ ਰਾਈਟਰਸ ਦੀਆਂ ਗੱਲਾਂ ਕਰਦੀ ਹਾਂ, ਤਾਂ ਉਹਨਾਂ ਦੇ ਅੰਦਰ ਵੀ ਇਹ ਸ਼ੌਂਕ ਪੈਦਾ ਹੋਣਾ ਸ਼ੁਰੂ ਹੋ ਜਾਂਦਾ ਹੈ ਕਿ ਅਸੀਂ ਵੀ ਉਹਨਾਂ ਨੂੰ ਪੜ੍ਹਨਾ। ਉਹ ਫਿਰ ਮੈਨੂੰ ਪੁੱਛਦੇ ਨੇ ਕਿ ਮੈਮ, ਇਹ ਲਾਇਬ੍ਰੇਰੀ 'ਚੋਂ ਕਿਤਾਬ ਮਿਲ ਜਾਏਗੀ, ਅਸੀਂ ਉੱਥੋਂ ਜਾ ਕੇ ਪੜ੍ਹੀਏ?
ਹੂੰ ਹੂੰ ਜੀ
ਅਤੇ ਜਦੋਂ ਉਹਨਾਂ ਦੇ ਅੰਦਰ ਇਹ ਚੀਜ਼ ਜਿਹੜੀ ਹੈ ਪੈਦਾ ਹੁੰਦੀ ਤਾਂ ਮੈਨੂੰ ਵੀ ਖੁਸ਼ੀ ਹੁੰਦੀ ਹੈ। ਹੁਣ ਮੇਰੇ ਕਲਾਸ ਦੇ ਬੱਚੇ ਨੇ ਏਟਥ ਕਲਾਸ ਦੇ, ਅਤੇ ਉਹ ਲਿਖਦੇ ਵੀ ਨੇ, ਲਿਖਣ ਲੱਗ ਗਏ ਨੇ।
ਹੂੰ
ਅਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਮੇਰੇ ਬੱਚੇ ਬੜੀ ਚਾਅ ਦੇ ਨਾਲ ਮੈਨੂੰ ਦਿਖਾਉਣ ਆਉਂਦੇ ਨੇ ਕਿ ਮੈਮ ਅਸੀਂ ਵੀ।
ਕਿਤੇ ਕੋਈ ਸ਼ਬਦ ਅੜਦਾ ਹੋਵੇ ਤਾਂ ਤੁਹਾਡੇ ਕੋਲ ਪਹੁੰਚ ਜਾਂਦੇ ਹੋਣੇ।
ਹਾਂਜੀ, ਬਿਲਕੁਲ, ਸ਼ਬਦ ਅੜਦਾ ਹੋਵੇ ਤਾਂ ਉਹ ਵੀ ਪਹੁੰਚਦੇ ਨੇ। ਕਵਿਤਾ ਲਿਖ ਕੇ ਨਵੀਂ, ਉਹ ਵੀ ਮੇਰੇ ਕੋਲੋਂ ਦੱਸਣ ਆਉਂਦੇ ਨੇ ਕਿ ਕਿ ਅਸੀਂ ਕੁਝ ਨਵਾਂ ਲਿਖਿਆ ਅਤੇ ਤੁਸੀਂ ਪੜ੍ਹ ਕੇ ਦੱਸੋ ਅਸੀਂ ਕਿਹੋ ਜਿਹਾ ਲਿਖਿਆ।
ਬਹੁਤ ਵੱਡੀ ਗੱਲ ਹੈ ਇਹ, ਪੰਜਾਬੀ ਮਾਂ ਬੋਲੀ ਨਾਲ ਜੁੜਦੇ ਹੋਏ ਬੱਚੇ।
ਅਤੇ ਈਵਨ ਮੇਰੇ ਕੋਲ ਇੱਕ ਫਿਫਥ ਕਲਾਸ ਦਾ ਬੱਚਾ ਆਇਆ, ਉਹਨੇ ਵੀ ਲਿਖਿਆ ਅਤੇ ਮੇਰੇ ਕੋਲ ਆਇਆ। ਉਹਨਾਂ ਨੂੰ ਪਤਾ ਸੀ ਕਿ ਮੈਮ ਲਿਖਦੇ ਨੇ, ਅਤੇ ਜਦੋਂ ਮੇਰੇ ਕੋਲ ਆਇਆ ਤਾਂ ਮੈਨੂੰ ਦਿਖਾਇਆ ਉਸਨੇ ਕਿ ਮੈਮ, ਆਹ ਮੈਂ ਲਿਖਿਆ ਹੋਇਆ, ਤੁਸੀਂ ਦੇਖੋ ਕਿਵੇਂ ਦਾ ਆ।
ਹੂੰ।
ਅਤੇ ਉਹ ਜਦੋਂ ਮੈਂ
ਉਦੋਂ ਪੜ੍ਹਿਆ ਲਿਖਿਆ ਸਭ ਪੂਰਾ ਹੋ ਗਿਆ ਹੋਣਾ ਕਿ ਤੁਹਾਨੂੰ ਦੇਖ ਕੇ ਬੱਚੇ ਜਿਵੇਂ ਸਿੱਖਣਾ ਸ਼ੁਰੂ ਹੋ ਗਏ। ਮੈਮ, ਅੱਜ ਕੱਲ੍ਹ ਔਰਤਾਂ ਦਾ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਦਰਜਾ ਵੱਧ ਚੁੱਕਿਆ ਹੈ, ਚਾਹੇ ਬੇਸ਼ੱਕ ਸ਼ੁਰੂ ਤੋਂ ਹੀ ਔਰਤਾਂ ਨੂੰ ਥੋੜ੍ਹਾ ਜਿਹਾ ਵੱਖ ਤਰੀਕੇ ਦੇ ਨਾਲ ਰੱਖਿਆ ਜਾਣਾ, ਹਰ ਚੀਜ਼ ਦੇ ਵਿੱਚ ਵੱਖ ਤਰੀਕੇ ਨਾਲ ਦੇਖਣਾ, ਔਰ ਉਹ ਚੀਜ਼ਾਂ ਜਿਹੜੀਆਂ ਹੁਣ ਥੋੜ੍ਹੀਆਂ ਸਮਾਜ ਦੇ ਵਿੱਚ ਬਦਲ ਗਈਆਂ ਨੇ। ਔਰਤਾਂ ਨੂੰ ਸੰਪੂਰਨ ਤਰੀਕੇ ਦੇ ਵਿੱਚ ਜੇ ਕੁਝ ਤੁਸੀਂ ਡਿਫਾਈਨ ਕਰਨਾ ਹੋਵੇ, ਕੋਈ ਸ਼ੇਰ, ਕੋਈ ਸ਼ਾਇਰ ਤੁਹਾਨੂੰ ਕੁਝ ਯਾਦ ਹੋਵੇ ਔਰ ਔਰਤਾਂ ਵਾਸਤੇ?
ਔਰਤਾਂ ਵਾਸਤੇ ਮੈਂ ਜਿਹੜੀ ਹੁਣੇ ਗਜ਼ਲ, ਜਿਹੜੀ ਕਾਗਜ਼ ਦੀ ਕਿਸ਼ਤੀ, ਉਹ ਵੀ ਔਰਤਾਂ ਦੇ ਨਾਲ ਹੀ ਸੰਬੰਧਿਤ ਸੀ ਕਿ ਔਰਤ ਜਿਹੜੀ ਆ ਉਹ ਆਪਣੇ ਆਪ ਨੂੰ ਜਿਹੜਾ ਆ ਉਹ ਸਮਝਦੀ ਹੈ ਕਿ ਮੈਂ ਪੂਰਾ।
ਜੀ। ਜੀ।
ਵੇਖੋ, ਹੁਣ ਔਰਤ ਹੈ, ਉਹ ਘਰ ਵੀ ਸੰਭਾਲਦੀ, ਇੱਕ ਵਿਆਹੀ ਹੋਈ ਔਰਤ ਦੀ ਗੱਲ ਕਰ ਰਹੀ ਹਾਂ ਮੈਂ, ਕਿ ਉਹ ਘਰ ਵੀ ਸੰਭਾਲਦੀ ਹੈ, ਆਪਣੇ ਆਸ-ਪਾਸ ਚਾਰ ਚੁਫੇਰਾ ਸੰਭਾਲਦੀ ਹੈ, ਅਤੇ ਉਹਦੇ ਵਾਸਤੇ ਉਹ ਇੱਕ ਇੱਦਾਂ ਸਮਝਦੀ ਕਿ ਜਿੱਦਾਂ ਉਹ ਕਾਗਜ਼ ਦੀ ਕਿਸ਼ਤੀ ਹੋਵੇ ਅਤੇ ਉਹਦੇ 'ਤੇ ਉਹ ਸਵਾਰ ਹੋਵੇ, ਪਤਵਾਰ ਮਤਲਬ ਰਡਰ ਜਿਹਦੇ ਨਾਲ ਉਹਨੇ ਅੱਗੇ ਵਧਣਾ ਹੁੰਦਾ, ਅਤੇ ਚਾਰ ਚੁਫੇਰੇ ਅੱਗ ਦਾ ਦਰਿਆ ਹੈ ਅਤੇ ਉਹਨੇ ਉਸ ਅੱਗ ਦੇ ਦਰਿਆ ਦੇ ਵਿੱਚ ਕਿਵੇਂ ਬਚ ਕੇ ਜਿਹੜਾ ਨਿਕਲਣਾ।
ਹੂੰ।
ਅਤੇ ਮੈਨੂੰ ਲੱਗਦਾ ਹੈ ਕਿ ਅੱਜ ਕੱਲ੍ਹ ਦੀ ਔਰਤ ਜਿਹੜੀ ਆ ਉਸ ਉਹ ਇਸ ਅੱਗ ਦੇ ਦਰਿਆ ਦੇ ਵਿੱਚ ਤੈਰਨਾ ਸਿੱਖ ਗਈ ਹੈ ਅਤੇ ਉਹ ਸਿੱਖ ਰਹੀ ਵੀ ਹੈ, ਅਤੇ ਉਹ ਬਹੁਤ ਸਾਰੀਆਂ ਚੀਜ਼ਾਂ ਨੂੰ ਆਪਣੇ ਨਾਲ ਲੈ ਕੇ ਜਿਹੜੀ ਆ ਤੁਰ ਰਹੀ ਹੈ, ਘਰ ਵੀ ਸੰਭਾਲ ਰਹੀ ਹੈ, ਬਾਹਰ ਦੇ ਕੰਮ ਵੀ ਜਿਹੜੀ ਆ ਸੰਭਾਲ ਰਹੀ ਹੈ, ਅਤੇ ਉਹ ਇਸ ਲਈ ਉਸ ਦੇ ਲਈ ਇੱਕ ਬਹੁਤ ਵੱਡੀ ਕਾਮਯਾਬੀ ਹੈ।
ਜੀ। ਹੂੰ। ਜੀ। ਜੀ, ਸਾਡੇ ਆਡੀਅੰਸ ਨੂੰ ਇੱਕ ਹੋਰ ਸ਼ਾਇਰੀ ਸੁਣਾ ਦਿਓ ਜਿਹੜੀ ਕਿ ਉਹਨਾਂ ਨੂੰ ਯਾਦ ਹੋਵੇ, ਤੁਹਾਡਾ ਚਿਹਰਾ ਦੇਖਣ ਤੇ ਸ਼ਾਇਰੀ ਜਿਹੜੀ।
ਜ਼ਿੰਦਗੀ ਮਹਿਕਾ ਰਿਹਾ ਸੀ ਪਾਕ ਮੰਦਰ ਦੀ ਤਰ੍ਹਾਂ, ਜ਼ਿੰਦਗੀ ਮਹਿਕਾ ਰਿਹਾ ਸੀ ਪਾਕ ਮੰਦਰ ਦੀ ਤਰ੍ਹਾਂ, ਮਾਰੂਥਲ ਨੂੰ ਮਿਲ ਰਿਹਾ ਸੀ ਉਹ ਸਮੁੰਦਰ ਦੀ ਤਰ੍ਹਾਂ। ਜ਼ਿੰਦਗੀ ਮਹਿਕਾ ਰਿਹਾ ਸੀ ਪਾਕ ਮੰਦਰ ਦੀ ਤਰ੍ਹਾਂ, ਮਾਰੂਥਲ ਨੂੰ ਮਿਲ ਰਿਹਾ ਸੀ ਉਹ ਸਮੁੰਦਰ ਦੀ ਤਰ੍ਹਾਂ। ਜਾਣ ਦੇ ਵੇਲੇ ਤੇ ਇਸ ਨੂੰ ਤੋੜ ਖੰਡਰ ਕਰ ਗਿਆ, ਜਾਣ ਦੇ ਵੇਲੇ ਤੇ ਇਸ ਨੂੰ ਤੋੜ ਖੰਡਰ ਕਰ ਗਿਆ, ਦਿਲ ਮੇਰੇ ਨੂੰ ਸਮਝਦਾ ਸੀ ਜੋ ਕਦੇ ਘਰ ਦੀ ਤਰ੍ਹਾਂ।
ਤਾਂ ਸਾਡੇ ਨਾਲ ਮੌਜੂਦ ਸੀ ਜੋਬਨ, ਜਿਨ੍ਹਾਂ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ ਕਿਵੇਂ ਔਰਤ ਜਿਹੜੀ ਆਪਣੇ ਆਪ ਦੇ ਵਿੱਚ ਸਕਸ਼ਮ ਹੈ ਉਸ ਤੇ ਇੱਕ ਸ਼ਾਇਰੀ ਸੁਣਾਈ ਹੈ। ਤਾਂ ਇੱਦਾਂ ਦੀ ਹੋਰ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।